ਸਵਾਗਤ ਹੈ ਜੀ ਸਾਡੇ ਚੈਨਲ Kaler property update ਤੇ। ਅੱਜ ਤੁਹਾਡੇ ਲਈ 8 ਕਿੱਲੇ ਜ਼ਮੀਨ ਲੈ ਕੇ ਆਏ ਜੀ। ਬਹੁਤ ਵਧੀਆ ਲੋਕੇਸ਼ਨ ਤੇ ਜ਼ਮੀਨ ਹੈ ਜੀ ਤੇ ਜ਼ਮੀਨ ਲਿੰਕ ਰੋਡ ਦੇ ਫਰੰਟ ਤੇ ਹੈ ਜੀ। ਜ਼ਮੀਨ ਦੇ ਪਿੱਛੋਂ ਵੀ ਰਸਤਾ ਲੱਗਦਾ ਹੈ ਤਿੰਨ ਕਰਮ ਦਾ। ਬਹੁਤ ਵਧੀਆ ਲੋਕੇਸ਼ਨ ਤੇ ਜ਼ਮੀਨ ਹੈ ਜੀ। ਜ਼ਮੀਨ ਵਿੱਚ ਹਰੇਕ ਕਿਸਮ ਦੀ ਫਸਲ ਹੈ ਤੇ ਆਪਾਂ ਜ਼ਮੀਨ ਬਾਰੇ ਤੁਹਾਨੂੰ ਅੱਗੇ ਦੱਸੀਏ ਤਾਂ ਜ਼ਮੀਨ ਦੇ ਵਿੱਚ ਪਾਈਪਲਾਈਨ ਵੀ ਪਈ ਹੋਈ ਹੈ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਕੋਠਾ ਬਣਿਆ ਹੋਇਆ ਜੀ ਤੇ ਜ਼ਮੀਨ ਦੇ ਵਿੱਚ ਹਰੇਕ ਕਿਸਮ ਦੀ ਆਪਾਂ ਫਸਲ ਪਹਿਲਾਂ ਵੀ ਤੁਹਾਨੂੰ ਦੱਸੀ ਹੈ ਵੀ ਹੋ ਜਾਂਦੀ ਹੈ। ਤੇ ਜ਼ਮੀਨ ਲਿੰਕ ਰੋਡ ਤੇ 2 ਕਿੱਲਿਆਂ ਦਾ ਫਰੰਟ ਲੱਗਦਾ ਜੀ ਜ਼ਮੀਨ ਨੂੰ ਤੇ ਚੌਰਸ ਜ਼ਮੀਨ ਹੈ ਜੀ। ਤੇ ਜ਼ਮੀਨ ਦੇ ਸੰਬੰਧੀ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਲੈਣੀ ਹੈ ਤਾਂ ਤੁਸੀਂ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤਾਂ ਇਸ ਬਾਰੇ ਜ਼ਮੀਨ ਸੰਬੰਧੀ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਪਟਿਆਲਾ ਤਹਿਸੀਲ ਦੀ ਜ਼ਮੀਨ ਹੈ ਜੀ। ਤੇ ਨਾਲ ਹੀ ਤੁਹਾਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਲਈ ਹੋਰ ਜ਼ਮੀਨਾਂ ਦੀਆਂ ਵੀਡੀਓ ਅਸੀਂ ਬਣਾਉਂਦੇ ਰਹੀਏ ਤੇ ਤੁਹਾਨੂੰ ਦਿਖਾਉਂਦੇ ਰਹੀਏ। ਸ਼ੁਕਰੀਆ, ਧੰਨਵਾਦ।